ਸਤਲੁਜ ਦਰਿਆ ਦੇ ਕੰਢੇ ਰੋਪੜ ਨੇੜੇ ਸਤ ਗੁਰਦੁਆਰਾ ਟਿੱਪੀ ਸਾਹਿਬ ਵਿਖੇ ਸੰਤ ਬਾਬਾ ਕੁਸ਼ਾਲ ਸਿੰਘ ਨਮਿਤ ਭੋਗ ਅਤਿ ਅੰਤੇ ਮਹਤਾਸ ਦੇ ਮੌਕੇ ਇੱਕ ਏਅਰ ਕੰਡੀਸ਼ਨਰ ਦਾ ਕੰਪਰੈਸਰ ਫਟਣ ਕਾਰਨ ਇੱਕ ਸ਼ਰਦਾ ਇੱਕ ਸ਼ਰਦਾ ਲੋ ਆਰਥ ਦੀ ਮੌਤ ਹੋ ਗਈ ਜਦੋਂ ਕਿ ਨੌ ਸ਼ਰਦਾ ਲੋ ਜ਼ਖਮੀ ਹੋ ਗਈ ਜ਼ਖਮੀਆਂ ਵਿੱਚੋਂ ਇੱਕ ਦੀ ਹਾਲਤ ਨਾਸੁਖ ਦੱਸੀ ਜਾ ਰਹੀ ਹੈ ਮ੍ਰਿਤਕਾ ਦੀ ਪਛਾਣ ਕਸ਼ਮੀਰ ਕੌਰ ਪਟਸਨ ਵਾਸੀ ਘਰ ਗੋਬਿੰਦਨਗਰ ਰੋਪੜ ਨਗਰ ਦੱਸੀ ਜਾ ਰਹੀ ਹੈ ਗੰਭੀਰ ਜ਼ਖਮੀ ਔਰਤ ਦੀ ਪਛਾਣ ਬਲਜੀਤ ਕੌਰ ਪਿੰਡ ਪਲਿਆਣ ਵੱਜ ਹੋਈ ਹੈ ਜਿਸ ਨੂੰ ਪੀਜੀਆ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ ਹੈ ਜ਼ਿਕਰਯੁਗ ਹੈ ਕਿ ਅੰਤਿਮ ਅਰਦਾਸ ਸਮੇਂ ਵੱਡੀ ਗਿਣਤੀ ਵਿੱਚ ਧਾਰਮਿਕ ਸਮਾਜਿਕ ਤੇ ਸਿਆਸੀ ਆਗੂ ਵੀ ਗੁਰਦੁਆਰਾ ਸਾਹਿਬ ਵਿੱਚ ਮੌਜੂਦ ਸਨ ਬਸ ਇਹ ਨਾਦਰ ਘੜਿਆ ਨਹੀਂ ਤਾਂ ਜਾਂਦਾ ਜੀ ਤੇ ਆਪਣਾ ਪੁੱਲਰ ਦੇ ਕੋਲ ਬੈਠੇ ਇਹ ਕੀ ਹੋਇਆ ਸੀ ਉੱਥੇ ਕੀ ਹੋਇਆ ਉੱਥੇ ਬਲਾਸਟ ਹੋਇਆ ਜੀ ਇੱਕ ਤਾਂ ਇਸੇ ਫਟਿਆ ਜੀ ਕਹਿੰਦੇ ਕਿ ਕਦਮ ਹੋ ਗਈ ਤੂੰ ਆਂ ਤੂੰ ਉੱਪਰ ਗਿਆ ਸਾਡਾ ਪਤਾ ਵੀ ਨਹੀਂ ਲੱਗੇ ਜੀ ਕਦੋਂ ਕੀ ਹੋ ਗਿਆ ਐਨਡੀ ਦੀ ਕੀ ਗੱਲ ਤੁਸੀਂ ਜੀ ਇਹਦਾ ਵੀ ਇੰਨੇ ਬੰਦੇ ਨੂੰ ਉਹ ਜੇ ਮੇਟ ਚਾਹਣਗੇ ਹਾਂਜੀ ਕਿੰਨਾ ਕਿ ਧਮਾਕਾ ਹੋ ਰਿਹਾ ਜਿਹੜਾ ਕਿ ਇੰਨੇ ਬੰਦੇ ਨੂੰ ਧਮਾਕਾ ਜਿਹੜਾ ਬਸ ਜੀ ਇੱਕਦਮ ਧੂਏ ਹੀ ਧੂਆ ਉੱਡ ਗਿਆ ਜਦ ਤਾਰਾਂ ਨੂੰ ਫਤਨ ਉਹਨਾਂ ਨੂੰ ਕੁੱਲਰ ਵਗੈਰੇ ਨੂੰ ਅੱਗ ਪਈ ਆ ਜੀ ਪਿੰਦਰਗੋਰਾ ਜੀ ਠੀਕ ਸਤਲੁਜ ਦਰਿਆ ਦੇ ਕੰਢੇ ਰੋਪੜ ਨੇੜੇ ਸਤਿਗੁਰਦੁਆਰਾ ਟਿੱਪੀ ਸਾਹਿਬ ਵਿਖੇ ਸੰਤ ਬਾਬਾ ਕੁਸ਼ਾਲ ਸਿੰਘ ਨਮਿਤ ਭੋਗ ਅਤਿ ਅੰਤੇ ਮਹਤਾਸ ਦੇ ਮੌਕੇ ਇੱਕ ਏਅਰ ਕੰਡੀਸ਼ਨਰ ਦਾ ਕੰਪਰੈਸਰ ਫਟਣ ਕਾਰਨ ਇੱਕ ਸ਼ਰਦਾ ਇੱਕ ਸ਼ਰਦਾ ਲੋ ਆਰਦੀ ਮੌਤ ਹੋ ਗਈ ਜਦੋਂ ਕਿ 9 ਸੱਦਾਂ ਲੁਕਸਮੀ ਹੋ ਗਏ ਜ਼ਖਮੀਆਂ ਵਿੱਚੋਂ ਇੱਕ ਦੀ ਹਾਲਤ ਨਾਸੁਖ ਦੱਸੀ ਜਾ ਰਹੀ ਹੈ ਮ੍ਰਿਤਕਾ ਦੀ ਪਛਾਣ ਕਸ਼ਮੀਰ ਕੌਰ ਪਟਸਨ ਵਾਸੀ ਘਰ ਗੋਬਿੰਦਨਗਰ ਰੋਪਨਗਰ ਦੱਸੀ ਜਾ ਰਹੀ ਹੈ ਗੰਭੀਰ ਜ਼ਖਮੀ ਔਰਤ ਦੀ ਪਛਾਣ ਬਲਜੀਤ ਕੌਰ ਪਿੰਡ ਪਲਿਆਣ ਵੱਜ ਹੋਈ ਹੈ ਜਿਸ ਨੂੰ ਪੀਜੀਆ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ ਹੈ ਜ਼ਿਕਰਯੋਗ ਹੈ ਕਿ ਅੰਤਿਮਰਦਾਸ ਸਮੇਂ ਵੱਡੀ ਗਿਣਤੀ ਵਿੱਚ ਧਾਰਮਿਕ ਸਮਾਜਿਕ ਤੇ ਸਿਆਸੀ ਆਗੂ ਵੀ ਗੁਰਦੁਆਰਾ ਸਾਹਿਬ ਵਿੱਚ ਮੌਜੂਦ ਸਨ ਬਸੇ ਨਾ ਤਾਂ ਖੜਿਆ ਨਹੀਂ ਤਾਂ ਜਾਂਦਾ ਜੀ ਤੇ ਆਪਣਾ ਪੂਲਰ ਦੇ ਕੋਲ ਘੱਟੇ ਨੇ ਕੀ ਹੋਇਆ ਸੀ ਉੱਥੇ ਕੀ ਹੋਇਆ ਉੱਥੇ ਬਲਾਸ਼ਟ ਹੋਇਆ ਜੀ ਇੱਕਦਮ ਇਸ ਤਰ੍ਹਾਂ ਰਿਹਾ ਜੀ ਕਹਿੰਦੇ ਕਿ ਇੱਕਦਮ ਹੋ ਗਏ ਤੂੰ ਆਂ ਤੇ ਹਟ ਗਿਆ ਸਾਡਾ ਪਤਾ ਵੀ ਨਹੀਂ ਲੱਗੇ ਜੀ ਕਦੋਂ ਕੀ ਹੋ ਗਿਆ ਇਹ ਕੰਟੈਂਟ ਦੀ ਕੀ ਕਸੂਰ ਜੀ ਜੇ ਤਾਂ ਵੀ ਇੰਨੇ ਬੰਦੇ ਨੂੰ ਉਹਨੇ ਜੇ ਬਿਠਾ ਦੇਣਾ ਹਾਂਜੀ ਕਿੰਨਾ ਕੀ ਧਮਾਕਾ ਹੋ ਰਿਹਾ ਜਿਹੜਾ ਕਿ ਇੰਨੇ ਬੰਦੇ ਨੂੰ ਧਮਾ ਕੇ ਜੀ ਬਸ ਜੀ ਇੱਕਦਮ ਧੂਏਂ ਹੀ ਧੂਆ ਉੱਠ ਗਿਆ ਜਦ ਤਾਰਾਂ ਨੂੰ ਫਤ ਨੇ ਉਹਨਾਂ ਨੂੰ ਪੁੱਲਰ ਵਗੈਰੇ ਨੂੰ ਅੱਗ ਪਈ ਆ ਜੀ ਭਿੰਦਰਗੋੜਾ ਜੀ ਠੀਕ ਸਤਲੁਜ ਦਰਿਆ ਦੇ ਕੰਢੇ ਰੋਪੜ ਨੇੜੇ ਸਤ ਗੁਰਦੁਆਰਾ ਟੀਪੀ ਸਾਹਿਬ ਵਿਖੇ ਸੰਤ ਬਾਬਾ ਕੁਸ਼ਾਲ ਸਿੰਘ ਨਮਿਤ ਭੋਗ ਅਤਿ ਅੰਤੇ ਮਹਤਾਸ ਦੇ ਮੌਕੇ ਇੱਕ ਏਅਰ ਕੰਡੀਸ਼ਨਰ ਦਾ ਕੰਪਰੈਸਰ ਫਟਣ ਕਾਰਨ ਇੱਕ ਸ਼ਰਦਾ ਇੱਕ ਸ਼ਰਦਾ ਲੂ ਆਰਦੀ ਮੌਤ ਹੋ ਗਈ ਜਦੋਂ ਕਿ ਨੌ ਸ਼ਰਦਾ ਲੂ ਸਖਮੀ ਹੋ ਗਈ ਜ਼ਖਮੀਆਂ ਵਿੱਚੋਂ ਇੱਕ ਦੀ ਹਾਲਤ ਨਾਸੁਖ ਦੱਸੀ ਜਾ ਰਹੀ ਹੈ ਮ੍ਰਿਤਕਾ ਦੀ ਪਛਾਣ ਕਸ਼ਮੀਰ ਕੌਰ ਪਟਸਨ ਵਾਸੀ ਹਰਗੋਬਿੰਦਨਗਰ ਰੋਪਨਗਰ ਦੱਸੀ ਜਾ ਰਹੀ ਹੈ। ਗੰਭੀਰ ਜ਼ਖਮੀ ਔਰਤ ਦੀ ਪੇਸ਼ਾਨ ਬਲਜੀਤ ਕੌਰ ਪਿੰਡ ਪਲਿਆਣ ਵੱਜ ਹੋਈ ਹੈ। ਜਿਸ ਨੂੰ ਪੀਜੀਆ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ ਹੈ। ਜ਼ਿਕਰ ਯੋਗ ਹੈ ਕਿ ਅੰਤਿਮ ਅਰਦਾਸ ਸਮੇਂ ਵੱਡੀ ਗਿਣਤੀ ਵਿੱਚ ਧਾਰਮਿਕ ਸਮਾਜਿਕ ਤੇ ਸਿਆਸੀ ਆਗੂ ਵੀ ਗੁਰਦੁਆਰਾ ਸਾਹਿਬ ਵਿੱਚ ਮੌਜੂਦ ਸਨ। ਬਸ ਇਹ ਨਾ ਦੋ ਘੜਿਆ ਨਹੀਂ ਤਾਂ ਜਾਂਦਾ ਜੀ। ਤੇ ਆਪਣਾ ਕੂਲਰ ਦੇ ਕੋਲ ਬੈਠੇ ਨੇ। ਕੀ ਹੋਇਆ ਸੀ ਉੱਥੇ ਕੀ ਹੋਇਆ ਉੱਥੇ ਬਲਾਸਟ ਹੋਇਆ ਜੀ ਇੱਕਦਮ ਇਸੀ ਫਟਿਆ ਜੀ ਕਪਨਿਕ ਇਕਦਮ ਹੋ ਗਈ ਤੂੰ ਆਂ ਗਿਆ ਤੂੰ ਉੱਪਰ ਗਿਆ ਸਾਡਾ ਪਤਾ ਵੀ ਨਹੀਂ ਲੱਗੇ ਜੀ ਕਦਾਂ ਕੀ ਹੋ ਗਿਆ ਇਹ ਅਕੈਂਡੀ ਕਿੰ ਕੀ ਗੱਲ ਕਹਦੀ ਨਹੀਂ ਜੇ ਤਾਂ ਵੀ ਇੰਨੇ ਬੰਦੇ ਨੂੰ ਉਹਨੇ ਮੁਝੇ ਮਾਰ ਦਿੱਤਾ ਹੈ ਹਾਂ ਜੀ ਕਿੰਨਾ ਕੀ ਧਮਾਕਾ ਹੋ ਰਿਹਾ ਜਿਹੜਾ ਕਿ ਇੰਨੇ ਬੰਦੇ ਨੂੰ ਧਮਾ ਕੇ ਜੜੇ ਬਸ ਜੀ ਇੱਕਦਮ ਤੂੰ ਹੀ ਤੂੰ ਆਊਟ ਗਿਆ ਜਿਆਦਾ ਤਾਰਾਂ ਨੂੰ ਪਤਾ ਨਹੀਂ ਉਹਨਾਂ ਨੂੰ ਪੁੱਲਰ ਵਗੈਰੇ ਨੂੰ ਅੱਗ ਪਈ ਆ ਜੀ ਭਿੰਦਰਗੋੜਾ ਜੀ ਠੀਕ